ਜਿਹੜੇ ਲੋਕ ਆਪਣਾ weight lose ਕਰਨਾ ਚਾਹੁੰਦੇ ਨੇ ਨਾ, ਉਹਨਾਂ ਨੂੰ ਇੰਜ ਲੱਗਦਾ ਹੈ ਕਿ ਜੇ ਅਸੀਂ ਘੱਟ ਖਾਵਾਂਗੇ ਨਾ ਤੇ ਅਸੀਂ ਪਤਲੇ ਹੋ ਜਾਵਾਂਗੇ, ਜੇ ਅਸੀਂ ਭੁੱਖੇ ਰਵਾਂਗੇ ਤੇ ਅਸੀਂ ਪਤਲੇ ਹੋ ਜਾਵਾਂਗੇ, ਬਹੁਤ ਛੇਤੀ ਅਸੀਂ ਆਪਣੇ ਆਈਡੀਅਲ weight ਤੇ ਆ ਜਾਵਾਂਗੇ ਤੇ ਤੰਦਰੁਸਤੀ ਵਾਲੀ ਜ਼ਿੰਦਗੀ ਜਿਹੜੀ ਹੈ ਉਹਨੂੰ ਅਸੀਂ ਮਾਣਾਂਗੇ। ਪਰ ਇੱਕ ਗੱਲ ਚੇਤੇ ਰੱਖਿਓ, ਜੇ ਤੁਸੀਂ ਘੱਟ ਖਾਂਦੇ ਹੋ ਜਾਂ ਤੁਸੀਂ ਭੁੱਖੇ ਰਹਿੰਦੇ ਹੋ ਤੇ ਉਹਦੇ ਨਾਲ ਹੋਏਗਾ ਪਤਾ ਕੀ? ਤੁਹਾਡੇ ਘੱਟ ਖਾਣ ਦੇ ਨਾਲ ਤੁਹਾਡੀ ਬਾਡੀ ਦੀ ਜੋ ਰਿਕੁਆਇਰਮੈਂਟ ਹੈ ਨਾ ਨਿਊਟ੍ਰੀਸ਼ਨ ਦੀ, ਉਹ ਰਿਕੁਆਇਰਮੈਂਟ ਪੂਰੀ ਨਹੀਂ ਹੋਣੀ। ਤੁਸੀਂ ਮੰਨ ਲਓ ਦਿਨ ਦੇ ਵਿੱਚ ਇੱਕ ਵਾਰੀ ਖਾਣਾ ਖਾ ਰਹੇ ਹੋ, ਠੀਕ ਹੈ, ਬਾਕੀ ਤੁਸੀਂ ਪੂਰੇ ਦਿਨ ਦੇ ਵਿੱਚ ਕੁਝ ਨਹੀਂ ਖਾਧਾ। ਤੁਸੀਂ ਕਿਹਾ ਮੈਂ ਪਤਲੇ ਹੋਣਾ ਹੈ, ਮੈਂ ਤਾਂ ਥੋੜਾ ਖਾ ਰਿਹਾ ਹਾਂ ਜਾਂ ਖਾ ਰਹੀ ਹਾਂ, ਪਰ ਹੋਏਗਾ ਪਤਾ ਕੀ? ਤੁਹਾਡੀ ਬਾਡੀ ਦੇ ਵਿੱਚ ਨਿਊਟ੍ਰੀਸ਼ਨ ਦੀ ਕਮੀ ਆ ਜਾਏਗੀ। ਸਾਡੀ ਬਾਡੀ ਦੀ ਇੱਕ ਰਿਕੁਆਇਰਮੈਂਟ ਹੁੰਦੀ ਹੈ, ਸਾਡੀ ਬਾਡੀ ਨੂੰ ਪ੍ਰੋਟੀਨ ਚਾਹੀਦਾ ਹੈ, ਫਾਈਬਰ ਚਾਹੀਦਾ ਹੈ, ਮਿਨਰਲਸ ਤੇ ਵਿਟਾਮਿਨਸ ਚਾਹੀਦੇ ਨੇ, ਕੈਲਸ਼ੀਅਮ ਚਾਹੀਦਾ ਹੈ, ਆਇਰਨ ਚਾਹੀਦਾ ਹੈ। ਇਹ ਸਾਰੀਆਂ ਚੀਜ਼ਾਂ ਸਾਡੀ ਬਾਡੀ ਨੂੰ ਚਾਹੀਦੀਆਂ ਹੀ ਚਾਹੀਦੀਆਂ ਨੇ। ਜੇ 70 ਕਿਲੋ ਦਾ ਬੰਦਾ ਹੈ ਨਾ, ਤੇ ਉਹਨੂੰ ਘੱਟੋ ਘੱਟ, ਘੱਟੋ ਘੱਟ 70 ਗ੍ਰਾਮ ਪ੍ਰੋਟੀਨ ਦੀ ਲੋੜ ਹੈ, 35 ਤੋਂ 40 ਗ੍ਰਾਮ ਫਾਈਬਰ ਦੀ ਲੋੜ ਹੈ। ਤੇ ਜਦੋਂ ਅਸੀਂ ਥੋੜਾ ਜਿਹਾ ਖਾਣਾ ਖਾ ਰਹੇ ਹਾਂ ਤੇ ਉਹਦੇ ਵਿੱਚੋਂ 70 ਗ੍ਰਾਮ ਪ੍ਰੋਟੀਨ ਕਿੱਥੋਂ ਪੂਰਾ ਕਰੋਗੇ? ਕੀ ਇੱਕ ਟਾਈਮ ਦੇ ਖਾਧੇ ਹੋਏ ਖਾਣੇ ਦੇ ਨਾਲ 70 ਗ੍ਰਾਮ ਪ੍ਰੋਟੀਨ ਪੂਰਾ ਹੋ ਜਾਏਗਾ ਤੁਹਾਡਾ, ਜਿਹੜਾ ਤੁਹਾਨੂੰ ਇੱਕ ਦਿਨ ਦੇ ਵਿੱਚ ਚਾਹੀਦਾ ਹੈ? 35 ਤੋਂ 40 ਗ੍ਰਾਮ ਫਾਈਬਰ ਚਾਹੀਦਾ ਹੈ। ਕੀ ਤੁਸੀਂ 35 ਤੋਂ 40 ਗ੍ਰਾਮ ਫਾਈਬਰ ਇੱਕ ਵਾਰੀ ਦਿਨ ਦੇ ਵਿੱਚ ਖਾਣਾ ਖਾ ਕੇ ਪੂਰਾ ਕਰ ਲਓਗੇ? ਹੋਏਗਾ ਪਤਾ ਕੀ? ਹੋ ਸਕਦਾ ਹੈ ਘੱਟ ਖਾਣ ਦੇ ਨਾਲ ਤੁਹਾਡਾ ਵਜ਼ਨ ਘਟ ਜਾਵੇ, ਪਰ ਨਿਊਟ੍ਰੀਸ਼ਨ ਦੀ ਘਾਟ ਦੇ ਨਾਲ ਇਹ ਹੋਏਗਾ ਕਿ ਤੁਸੀਂ ਆਪਣੇ ਆਪ ਨੂੰ ਅੰਦਰੋਂ ਦੀ ਕਮਜ਼ੋਰ ਮਹਿਸੂਸ ਕਰਨਾ ਸ਼ੁਰੂ ਹੋ ਜਾਵੋਗੇ, ਤੁਹਾਨੂੰ ਕਮਜ਼ੋਰੀ ਮਹਿਸੂਸ ਹੋਏਗੀ, ਤੁਹਾਨੂੰ ਥਕਾਨ ਮਹਿਸੂਸ ਹੋਏਗੀ। ਕਿਉਂ? ਕਿਉਂਕਿ ਤੁਹਾਡੀ ਬਾਡੀ ਦੀ ਜੋ ਰਿਕੁਆਇਰਮੈਂਟ ਸੀ ਨਾ ਨਿਊਟ੍ਰੀਸ਼ਨ ਦੀ, ਉਹ ਰਿਕੁਆਇਰਮੈਂਟ ਤੁਹਾਡੀ ਪੂਰੀ ਨਹੀਂ ਹੋ ਸਕੀ। ਤੇ ਇਸ ਤਰ੍ਹਾਂ ਘੱਟ ਖਾ ਖਾ ਕੇ ਤੁਸੀਂ ਆਪਣੇ ਆਪ ਨੂੰ ਬਿਮਾਰ ਕਰ ਰਹੇ ਹੋ, ਨਾ ਕਿ ਆਪਣੇ ਆਪ ਨੂੰ ਤੁਸੀਂ ਤੰਦਰੁਸਤ ਕਰ ਰਹੇ ਹੋ। ਹੋ ਸਕਦਾ ਤੁਸੀਂ ਪਤਲੇ ਹੋ ਜਾਵੋ, ਹੋ ਸਕਦਾ ਤੁਸੀਂ ਨਾ ਵੀ ਹੋਵੋ ਘੱਟ ਖਾਣਾ ਖਾ ਕੇ, ਪਰ ਤੁਸੀਂ ਅੰਦਰੋਂ ਦੀ ਤੰਦਰੁਸਤ ਨਹੀਂ ਰਹੋਗੇ। ਹੌਲੀ ਹੌਲੀ ਕਰਦਿਆਂ ਤੁਸੀਂ ਅੰਦਰੋਂ ਦੀ ਬਿਮਾਰ ਹੁੰਦੇ ਜਾਵੋਗੇ। ਇਹ ਗੱਲ ਯਾਦ ਰੱਖਿਓ। ਇਸ ਕਰਕੇ ਭੁੱਖੇ ਰਹਿ ਕੇ ਜਾਂ ਘੱਟ ਖਾਣਾ ਖਾ ਕੇ ਕਦੀ ਵੀ weight lose ਕਰਨ ਦੀ ਕੋਸ਼ਿਸ਼ ਨਾ ਕਰਿਓ। ਜੇ ਤੁਸੀਂ ਆਪਣਾ weight lose ਕਰਨਾ ਹੀ ਚਾਹੁੰਦੇ ਹੋ ਨਾ, ਤੇ ਵਧੀਆ ਤਰੀਕੇ ਦੇ ਨਾਲ ਤੁਸੀਂ ਆਪਣਾ ਹੈਲਦੀ weight loss ਕਰੋ। ਜੇ ਵਾਕਈ ਹੈਲਦੀ weight loss ਕਰਨਾ ਚਾਹੁੰਦੇ ਹੈਗੇ ਹੋ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।